ਬਈ ਹੁਣ ਵੀਹ ਪੱਚੀ ਸਾਲ ਇੰਡਸਟਰੀ ਦੇ ਨਾਲ ਜੁੜਿਆਂ ਨੂੰ ਹੋ ਗਏ, ਤੇ ਇਸ ਵੀਹ ਪੱਚੀ ਸਾਲਾਂ ਦੇ ਸਫ਼ਰ ਦੌਰਾਨ ਹੁਣ ਤੱਕ G GURI ਨੇ ਕੀ ਖੋਇਆ ਤੇ ਕੀ ਪਾਇਆ?
ਹੂੰ ਖੋਇਆ ਪਾਇਆ ਪਾਇਆ ਵੀ ਬਹੁਤ ਕੁਛ ਹੈ ਅਤੇ ਖੋਇਆ ਵੀ ਬਹੁਤ ਕੁਛ ਆ। ਕੁਛ ਚੰਗੇ ਲੋਕ, ਕੁਛ ਚੰਗੇ ਬੰਦੇ, ਕੁਛ ਮਾੜੇ ਬੰਦੇ, ਕੁਛ ਮਾੜੀਆਂ ਯਾਦਾਂ, ਕੁਛ ਚੰਗੀਆਂ ਯਾਦਾਂ, ਉਹ ਜੋ ਜੀਵਨ ਦੇ ਨਾਲ ਨਾਲ ਆਪਣੇ ਚੱਲਦੀਆਂ ਰਹਿੰਦੀਆਂ। ਸੋ ਕਦੇ ਅਪ ਕਦੇ ਡਾਊਨ, ਇਹ ਸਿਸਟਮ ਹੈ, ਚੱਲੀ ਜਾਂਦਾ।
ਅੱਛਾ ਬਈ, ਤੁਸੀਂ ਕਿਹਾ ਕਿ ਬਹੁਤ ਸਾਰੀਆਂ ਮਾੜੀਆਂ ਯਾਦਾਂ ਨੇ, ਬਹੁਤ ਸਾਰੀਆਂ ਚੰਗੀਆਂ ਯਾਦਾਂ ਨੇ, ਤਾਂ ਕੋਈ ਯਾਦ ਦੱਸੋ ਕਿ ਆਹ ਚੀਜ਼ ਯਾਰ ਮੈਨੂੰ ਹਰਟ ਕਰਦੀ ਹੈ ਜਾਂ ਮੈਨੂੰ ਖੁਸ਼ੀ ਦਿੰਦੀ ਹੈ, ਕੋਈ ਇਹ ਅਜਿਹੀ ਯਾਦ?
ਇੱਕ ਚੀਜ਼ ਮੇਨ ਦੱਸਦਾ ਵੀਰੇ, ਮੈਂ ਹਰੇਕ ਨਾਲ ਦਿਲ ਤੋਂ ਚੱਲਦਾ, ਦਿਲ ਤੋਂ।
ਜੀ
ਜੇ ਕੋਈ ਮੇਰੇ ਕੋਲ ਕੋਈ ਵੀ ਬੰਦਾ ਆਇਆ ਨਾ, ਮੈਂ ਹਰ ਨਾਲ ਹਰੇਕ ਨੂੰ ਮੰਨਦਾ ਵੀ ਯਾਰ ਇਹ ਮੇਰੇ ਵਰਗਾ, ਮੇਰਾ ਆਪਣਾ ਹੈ ਨਾ।
ਜੀ।
ਬਟ ਜਦੋਂ ਉਹ ਬੰਦਾ ਕੋਈ ਮਤਲਬ ਜਦੋਂ ਉਹਦੇ ਬਾਰੇ ਕੁਛ ਪਤਾ ਲੱਗਦਾ ਯਾਰ ਉਹ ਮੇਰੇ ਬਾਰੇ ਕੀ ਕਰ ਰਿਹਾ ਜਾਂ ਮੇਰੇ ਲਈ ਕੀ ਹੋ ਰਿਹਾ ਨਾ, ਤਾਂ ਬਹੁਤ ਦੁੱਖ ਹੁੰਦਾ ਯਾਰ। ਇੱਦਾਂ ਦੀਆਂ ਚੀਜ਼ਾਂ ਜਦੋਂ ਹੁੰਦੀਆਂ ਫਿਰ ਹਰਟ ਹੁੰਦਾ, ਤਾਂ ਫਿਰ ਮੈਨੂੰ ਬਹੁਤ ਬੁਰਾ ਲੱਗਦਾ ਯਾਰ। ਬਟ ਇਹ ਇੱਦਾਂ ਨਹੀਂ ਕਰਨਾ ਚਾਹੀਦਾ ਕਿਸੇ ਨੂੰ।
ਅੱਛਾ, ਜਿਵੇਂ ਇੰਡਸਟਰੀ ਦੇ ਵਿੱਚ ਜੁੜੇ ਹੋ ਤਾਂ ਮਿਊਜ਼ਿਕ ਦੇ ਤੌਰ ਤੇ ਕੀ ਬਦਲਾਅ ਮਹਿਸੂਸ ਕਰਦੇ ਹੋ? ਕਿਉਂਕਿ ਬਦਲਾਅ ਦੇ ਨਾਂ ਤੇ ਸਾਡੀ ਸਰਕਾਰ ਵੀ ਬਣੀ ਸੀ, ਤੇ ਤੁਸੀਂ ਆਪਣੀ ਜ਼ਿੰਦਗੀ 'ਚ ਕੀ ਬਦਲਾਅ ਮਹਿਸੂਸ ਕੀਤਾ ਵੀਹ ਪੱਚੀ ਸਾਲਾਂ ਦੇ ਵਿੱਚ?
ਵੀਰੇ ਬਦਲਾਅ ਦੇਖੋ, ਮਿਊਜ਼ਿਕ ਮਤਲਬ ਚੱਲਦਾ ਰਹਿੰਦਾ, ਜਿਹੜਾ ਮੈਲੋਡੀ ਆ ਹੈ ਨਾ, ਉਹ ਹਮੇਸ਼ਾ ਸਾਰੀ ਜ਼ਿੰਦਗੀ ਚੱਲਣੀ ਆ ਯਾਰ। ਉਹਨੂੰ ਕੋਈ ਨਾ ਬਦਲਾਅ ਦੀ ਲੋੜ ਹੈ, ਨਾ ਉਹਨੂੰ ਕਦੇ ਬਦਲਾਅ ਆਉਣਾ, ਨਾ ਕੋਈ ਮਤਲਬ ਉਹ ਚੀਜ਼ ਮਤਲਬ ਹੀ ਨਹੀਂ ਬਣਦੀ ਹੈ ਨਾ। ਬਾਕੀ ਠੀਕ ਹੈ, ਹਾਂ ਥੋੜ੍ਹਾ ਦੌਰ ਚੱਲਦਾ, ਜਿੱਦਾਂ ਵੈਸਟਰਨ ਚੱਲ ਪਿਆ, ਕਦੇ ਕੁਛ ਕੁਛ ਇੱਦਾਂ ਦਾ ਹੁੰਦਾ ਰਹਿੰਦਾ ਨਾ, ਬਟ ਮੈਲੋਡੀ ਹਮੇਸ਼ਾ ਜਿੰਦਾ ਰਹਿੰਦੀ, ਉਹਨੇ ਚੱਲਣਾ ਹੀ ਚੱਲਣਾ, ਉਹਦੇ ਲਈ ਕੋਈ ਬਦਲਾਅ ਨਹੀਂ ਹੁੰਦਾ।
ਅੱਛਾ, ਤੁਹਾਡਾ ਜਿਹੜਾ ਲਾਈਫ ਸਟਾਈਲ ਰਿਹਾ ਜਾਂ ਮਿਊਜ਼ਿਕ ਦਾ ਸਟਾਈਲ ਰਿਹਾ, ਉਹ ਬੜਾ ਸੈਡ ਤੇ ਰੋਮਾਂਟਿਕ ਰਿਹਾ ਜਦ ਤੱਕ ਤੁਸੀਂ ਮਿਊਜ਼ਿਕ ਦਿੰਦੇ ਰਹੇ ਤੇ ਹਾਂ ਬਿਲਕੁਲ, ਤੇ ਲੋਕਾਂ ਨੇ ਬਹੁਤ ਪਸੰਦ ਵੀ ਕਰੇ ਬਲਰਾਜ ਬਾਈ ਨਾਲ ਜਾਂ ਕਮਲ ਖਾਨ ਹੋਰਾਂ ਨਾਲ, ਮਿਸ ਪੂਜਾ ਦਾ, ਰਾਜਵੀਰ ਜਵੰਦਾ, ਜੱਸੀ ਗਿੱਲ, ਹਨਾ ਤੁਸੀਂ ਮਿਊਜ਼ਿਕ ਕਰਦੇ ਰਹੇ ਤੇ ਪਰ ਅਚਾਨਕ ਜਦ ਤੁਸੀਂ ਆਪ ਦਾ ਗਾਣਾ ਕਰਿਆ ਤਾਂ ਤੁਸੀਂ ਗੰਡਾਸਾ ਕੱਢਤਾ।
ਜਿਹੋ ਜਿਹਾ ਮੈਂ ਖੁਦ ਹਾਂ, ਉਹੋ ਜਿਹਾ ਮੇਰੇ ਗਾਣੇ ਆ, ਉਹੋ ਜਿਹਾ ਮੇਰਾ ਮਿਊਜ਼ਿਕ ਆ ਜੀ।
ਉਹ ਜੱਟ ਨੇ ਗੰਡਾਸਾ ਕਿਉਂ ਕੱਢਿਆ?
ਯਾਰ ਉਹ ਨਹੀਂ, ਮੈਂ ਵੈਸੇ ਚਲੋ ਕਈ ਵਾਰ ਵੈਸੇ ਹੀ ਮਨੋਰੰਜਨ ਹੋ ਜਾਂਦਾ, ਕਈ ਵਾਰ ਡਿਮਾਂਡ ਆ ਜਾਂਦੀ ਕਿਸੇ ਦੀ ਯਾਰ। ਮੈਂ ਤਾਂ ਕਰਦਾ ਨਹੀਂ, ਮੈਨੂੰ ਗਾਣੇ ਕਰਨੇ ਬਿਲਕੁਲ ਪਸੰਦ ਨਹੀਂ ਇੱਦਾਂ ਦੇ ਗੰਡਾਸੇ ਗੰਡੂਸਿਆਂ ਜਾਂ ਗੋਲੀਆਂ ਗਾਲੀਆਂ ਵਾਲੇ। ਉਹ ਮੇਰੇ ਮਤਲਬ ਮੇਰੇ ਸਿਸਟਮ ਤੋਂ ਬਿਲਕੁਲ ਉਲਟ ਚੀਜ਼ ਹੈ ਨਾ। ਪਰ ਕਈ ਵਾਰ ਡਿਮਾਂਡਡ ਕੁਛ ਗਾਣਾ ਕਰਨਾ ਪੈ ਜਾਂਦਾ, ਬਸ ਐਂ ਸਮਝ ਲਓ ਕਿ ਇੱਕ ਡਿਮਾਂਡ ਸੀ ਅਤੇ ਮੈਂ ਕਰਤਾ ਉਹ।
ਠੀਕ ਹੈ। ਅੱਛਾ, ਕਿਸੇ ਦੀ ਡਿਮਾਂਡ ਤੇ ਤੁਸੀਂ ਗਾਣਾ ਕਰਤਾ।
ਯਾ ਜੀ ਵੀਰੇ।